ਮਹਾਂਪੁਰਸ਼ਾਂ ਦੇ ਜੀਵਨ ਨਾਲ ਮੇਰੀ ਪਹਿਚਾਣ ਹੈ, ਮੈਨੂੰ ਇਸ ਗੱਲ ਦਾ ਮਾਣ ਹੋਇਆ। ਤਾਂ ਮੈਨੂੰ ਮਾਣ ਹੈ ਕਿ ਮੈਂ ਆਪਣੀ ਜ਼ਿੰਦਗੀ ਦੇ ਸ਼ੁਰੂਆਤੀ ਦੌਰ ਵਿੱਚ ਵੀ ਉਹ ਗਾਣੇ ਚੂਜ਼ ਕੀਤੇ ਜਿਹੜੇ ਸਮਾਜ ਨੂੰ ਸੇਧ ਦੇਣ ਵਾਲੇ ਸੀ। ਇਹ ਪਹਿਚਾਣ ਬੇਸ਼ੱਕ ਘੱਟ ਹੋਵੇ, ਪਰ ਜਦੋਂ ਕਿਤੇ ਗੁਰੂ ਰਵਿਦਾਸ ਮਹਾਰਾਜ ਦੀ ਔਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦੀ ਔਰ ਮਾਨਯਵਰ ਸਾਹਿਬ ਕਾਂਸ਼ੀ ਰਾਮ ਦੀ ਗੱਲ ਹੋਵੇ, ਉੱਥੇ ਕਿਤੇ ਨਾ ਕਿਤੇ ਮੇਰਾ ਜ਼ਿਕਰ ਜ਼ਰੂਰ ਹੋਣਾ ਚਾਹੀਦਾ ਤੇ ਮੈਂ ਉਸ ਕੋਸ਼ਿਸ਼ ਦੇ ਲਗਾਤਾਰ ਜਾਰੀ ਹੈ। ਜਿਹੜਾ ਇੱਥੇ ਸਿਸਟਮ ਹੈ, ਜਾਤ ਪਾਤ ਤੋਂ ਮੁਕਤ ਲੋਕ, ਧਰਮਾਂ ਤੋਂ ਉੱਪਰ ਉੱਠ ਕੇ ਲੋਕ ਜੀ ਰਹੇ ਹੈ। ਕੋਈ ਗਰੀਬ ਨਹੀਂ, ਕੋਈ ਅਮੀਰ ਨਹੀਂ, ਕੋਈ ਵੀਆਈਪੀ ਕਲਚਰ ਨਹੀਂ। ਇਹ ਚੋਟ ਬਾਰ-ਬਾਰ ਬਾਰ-ਬਾਰ ਤੰਗ ਕਰਦੀ ਰਹੀ ਔਰ ਮੇਰੇ ਫਾਦਰ ਸਾਹਿਬ ਹਮੇਸ਼ਾ ਹੀ, ਮੈਂ ਜਦੋਂ ਛੋਟਾ ਹੁੰਦਾ ਸੀ, ਉਹ ਉਸ ਸਮੇਂ ਤੋਂ ਲੈ ਕੇ ਅੱਜ ਤੱਕ ਸਤਿਗੁਰੂ ਰਵਿਦਾਸ ਮਹਾਰਾਜ ਦੀਆਂ ਕਿਤਾਬਾਂ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦੀਆਂ ਕਿਤਾਬਾਂ ਪੜ੍ਹਨ ਦਾ ਸ਼ੌਂਕ ਰੱਖਦੇ ਸੀ।
ਯੂਰਪ 'ਚ ਵਸਦੇ ਹੋਏ ਸਮੂਹ ਪੰਜਾਬੀਆਂ ਨੂੰ ਸਵਾਗਤ ਹੈ ਤੁਹਾਡਾ ਸਾਡੇ ਚੈਨਲ Apna pind Greece ਦੇ ਵਿੱਚ। ਤੁਹਾਡੀ ਮੁਲਾਕਾਤ ਕਰਵਾਉਣ ਲੱਗੇ ਆ ਇਦਾਂ ਦੇ ਫਨਕਾਰ ਦੇ ਨਾਲ ਜੋ ਚਾਹੁੰਦੇ ਕਮਰਸ਼ੀਅਲ ਗਾ ਕੇ ਪੰਜਾਬ ਦੇ ਵਿੱਚ, ਦੁਨੀਆ ਭਰ ਦੇ ਵਿੱਚ ਬਹੁਤ ਨਾਮ ਕਮਾ ਸਕਦੇ ਸੀਗੇ, ਪਰ ਇਹਨਾਂ ਨੇ ਉਹ ਲਾਈਨ ਨੂੰ ਛੱਡ ਕੇ ਇੱਕ ਲਾਈਨ ਨੂੰ ਚੂਜ਼ ਕੀਤਾ ਜੋ ਕਿ ਸੀ ਇਹਨਾਂ ਦੇ ਰੈਪਰਾਂ ਦੀ। ਤੋਂ ਅੱਜ ਗੱਲਬਾਤ ਕਰਦੇ ਆ Vicky Bahadarke ਜੀ ਦੇ ਨਾਲ, ਜੋ ਕਿ ਇੱਕ ਮਿਸ਼ਨਰੀ ਗਾਇਕ ਨੇ। ਪੰਜਾਬ ਦੇ ਵਿੱਚ ਬਹੁਤ ਨਾਮ ਕਮਾਇਆ ਇਹਨਾਂ ਨੇ, ਸਮਾਜ ਦੇ ਗੀਤ ਗਾਏ ਨੇ। ਤੇ ਸਵਾਗਤ ਹੈ ਜੀ Vicky Bahadarke ਜੀ।
ਬਹੁਤ ਬਹੁਤ ਧੰਨਵਾਦ ਰਿੱਕੀ ਭਾਜੀ ਤੁਹਾਡਾ, ਤੁਹਾਡਾ ਚੈਨਲ Apna pind Greece ਦੇ ਰਾਹੀਂ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ ਔਰ ਤੁਹਾਡੀ ਸੋਚ ਨੂੰ, ਤੁਹਾਡੇ ਸਮਝ ਨੂੰ ਮੈਂ ਸਲੂਟ ਇਸ ਕਰਕੇ ਕਰਦਾ ਹਾਂ ਕਿ ਬੇਸ਼ੱਕ ਤੁਸੀਂ ਕੁਦਰਤ ਦੇ ਕਿਸੇ ਇਨਸੀਡੈਂਟ ਰਾਹੀਂ ਜਾਂ ਕਿਸੇ ਆਪਣੀ ਛੋਟੀ ਜਿਹੀ ਕਿਸੇ ਗਲਤੀ ਕਾਰਨ ਤੁਸੀਂ ਸਰੀਰ ਪੱਖੋਂ ਬੇਸ਼ੱਕ ਅਪਾਹਜ ਹੋ ਗਏ ਹੋ, ਪਰ ਸਰੀਰ ਪੱਖੋਂ ਬੰਦਾ ਅਪਾਹਜ ਹੋਵੇ ਉਹ ਮਾਇਨੇ ਨਹੀਂ ਰੱਖਦਾ। ਜਿਹਦੀ ਸੋਚ ਵੱਡੀ ਹੁੰਦੀ ਹੈ ਉਹ ਦੁਨੀਆ ਤੇ ਸਿਖਰਾਂ ਤੱਕ ਪਹੁੰਚਣ ਦੀ ਕੋਸ਼ਿਸ਼ ਕਰਦਾ ਹੈ। ਮੈਂ ਆਪ ਜੀ ਦਾ ਧੰਨਵਾਦ ਕਰਦਾ ਹਾਂ ਔਰ ਆਪ ਜੀ ਦੇ ਚੈਨਲ ਮੇਰਾ ਪਿੰਡ ਗਰੀਸ ਰਾਹੀਂ ਸੰਦੇਸ਼ ਜਿੱਥੇ ਤੁਸੀਂ ਮੈਨੂੰ ਅੱਜ ਦਾ ਮੌਕਾ ਦਿੱਤਾ ਹੈ, ਉੱਥੇ ਮੈਂ ਤੁਹਾਡੇ ਚੈਨਲ ਰਾਹੀਂ ਸਭ ਦਾ ਧੰਨਵਾਦ ਕਰਦਾ ਔਰ ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।
Vicky Bahadarke ਜੀ, ਆਪਾਂ ਗੱਲ ਕਰਦੇ ਹਾਂ ਤੁਹਾਡੀ ਸ਼ੁਰੂਆਤੀ ਦਿਨਾਂ ਦੀ। ਤੁਹਾਡੀ ਜਨਮ ਭੂਮੀ ਕਿੱਥੇ ਹੈ ਤੇ ਸਕੂਲ ਤੁਸੀਂ ਕਿੱਥੇ ਕੀਤਾ?
ਮੇਰਾ ਪਿੰਡ ਬਹਾਦਰਕੇ ਜੋ ਲੁਧਿਆਣਾ ਜਲੰਧਰ ਬਾਈਪਾਸ ਡਾਕਟਰ BR Ambedkar ਚੌਂਕ ਦੇ ਨਜ਼ਦੀਕ ਹੈ। ਮੈਂ ਆਪਣੀ ਪੜ੍ਹਾਈ ਦੀ ਸ਼ੁਰੂਆਤ ਆਪਣੇ ਪਿੰਡ ਬਹਾਦਰਕੇ ਤੋਂ ਸਰਕਾਰੀ ਪ੍ਰਾਇਮਰੀ ਸਕੂਲ ਤੋਂ ਕੀਤੀ ਔਰ ਮੈਂ ਪਹਿਲੀਆਂ 5 ਕਲਾਸਾਂ ਉੱਥੇ ਕੀਤੀਆਂ। ਉਸ ਤੋਂ ਬਾਅਦ 6ਵੀਂ ਕਲਾਸ ਤੋਂ ਲੈ ਕੇ ਮੈਂ 10ਵੀਂ ਤੱਕ ਸਰਕਾਰੀ ਹਾਈ ਸਕੂਲ ਪਿੰਡ ਕਾਸਾਬਾਦ, ਸਾਡਾ ਨਾਲ ਦਾ ਪਿੰਡ ਹੈ, ਔਰ ਮੈਂ 11ਵੀਂ ਔਰ 12ਵੀਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸੇਖੇਵਾਲ ਤੋਂ ਕੀਤੀ ਤੇ ਉਹਦੇ ਨਾਲ ਨਾਲ ਮੈਂ ਆਪਣਾ ਇਹ ਦੌਰ ਵੀ ਸ਼ੁਰੂ ਕੀਤਾ।
ਗਾਇਕੀ ਦਾ ਸ਼ੌਂਕ ਭਾਜੀ ਤੁਹਾਨੂੰ ਸ਼ੁਰੂ ਤੋਂ ਹੀ ਸੀਗਾ?
ਤੀਸਰੀ ਕਲਾਸ ਤੋਂ ਮੈਂ ਆਪਣੇ ਸਕੂਲ ਦੀ ਪ੍ਰੇਅਰ ਵੇਲੇ ਜਾਂ ਕਿਸੇ ਫੈਸਟੀਵਲ ਦੇ ਵਿੱਚ ਭਾਗ ਹਮੇਸ਼ਾ ਹੀ ਅਸੀਂ ਭਾਗ ਲੈਣ ਦੀ ਕੋਸ਼ਿਸ਼ ਕੀਤੀ। ਔਰ ਮਾਣ ਹੈ, ਜੇ ਮੈਂ ਅੱਜ 2003 ਦੇ ਵਿੱਚ, 2004 ਦੀ ਗੱਲ ਕਰਾਂ ਤਾਂ ਮੈਂ ਜੇ ਸਕੂਲ ਟਾਈਮ ਵੀ ਕੋਈ ਗੀਤ ਗਾਇਆ ਸੀ ਤਾਂ ਉਹ ਵੀ ਜੇ ਤੁਹਾਨੂੰ ਯਾਦ ਹੋਵੇ ਕਿ 20 ਕੁ ਸਾਲ ਪਹਿਲਾਂ ਇੱਕ ਦਿਲਜੀਤ ਦੋਸਾਂਝ ਦਾ ਸ਼ਾਇਦ ਗੀਤ ਆਇਆ ਸੀਗਾ, ਧੀਆਂ ਅਤੇ ਧਰੇਕਾਂ ਰੌਣਕ ਹੁੰਦੀਆਂ ਵਿਹੜੇ ਦੀ, ਤੇ ਮੈਂ ਅੱਜ ਜੇ 2025 ਵਿੱਚ ਵੀ ਅੱਜ ਯੂਰਪ ਦੀ ਧਰਤੀ ਤੇ ਆਇਆ ਹੋਇਆ ਤਾਂ ਮੈਨੂੰ ਮਾਣ ਹੈ ਕਿ ਮੈਂ ਆਪਣੀ ਜ਼ਿੰਦਗੀ ਦੇ ਸ਼ੁਰੂਆਤੀ ਦੌਰ ਵਿੱਚ ਵੀ ਉਹ ਗਾਣੇ ਚੂਜ਼ ਕੀਤੇ ਜਿਹੜੇ ਸਮਾਜ ਨੂੰ ਸੇਧ ਦੇਣ ਵਾਲੇ ਸੀ।
ਤੇ ਮੈਂ ਤੁਹਾਨੂੰ ਭਾਜੀ ਬਹੁਤ ਅਹਿਮ ਸਵਾਲ ਇੱਕ ਪੁੱਛਣ ਲੱਗਾ। ਜਿੱਦਾਂ ਕਿ ਆਪਾਂ ਸ਼ੁਰੂਆਤ ਵਿੱਚ ਵੀ ਮੈਂ ਗੱਲ ਕਰਕੇ ਹਟਿਆ ਕਿ ਜੇ ਤੁਸੀਂ ਚਾਹੁੰਦੇ ਕਮਰਸ਼ੀਅਲ ਗਾ ਕੇ, ਜਿੰਨਾ ਤੁਹਾਡੇ 'ਚ ਟੈਲੈਂਟ ਹੈ ਤੇ ਤੁਸੀਂ ਬਹੁਤ ਬੁਲੰਦੀਆਂ ਤੁਸੀਂ ਹੁਣ ਵੀ ਬਹੁਤ ਹਾਸਲ ਕੀਤੀਆਂ, ਤੇ ਤੁਸੀਂ ਕਮਰਸ਼ੀਅਲ ਗਾ ਕੇ ਪੰਜਾਬ ਦੇ ਵਿੱਚ ਦੁਨੀਆ ਭਰ 'ਚ ਬਹੁਤ ਨਾਮ ਕਮਾ ਸਕਦੇ ਸੀ, ਪਰ ਤੁਸੀਂ ਇੱਕ ਵੱਖਰੀ ਲਾਈਨ ਨੂੰ ਚੂਜ਼ ਕੀਤਾ। ਇਹਦੇ ਪਿੱਛੇ ਭਾਜੀ ਕੋਈ ਰੀਜ਼ਨ, ਕੋਈ ਕਾਰਨ?
ਜਦੋਂ ਆਪਣੇ ਮਹਾਂਪੁਰਸ਼ਾਂ ਦਾ ਜੀਵਨ ਪੜ੍ਹਦੇ ਹਾਂ, ਉਹਦੇ ਨਾਲ ਨਾਲ ਆਪਣੇ ਬਜ਼ੁਰਗਾਂ ਦਾ ਪਿਛੋਕੜ ਦੇਖਦੇ ਹਾਂ, ਪਿਛੋਕੜ ਦੇਖਣ ਤੋਂ ਬਾਅਦ ਸਾਡੀ ਜ਼ਿੰਦਗੀ 'ਚ ਜਿਹੜਾ ਬਦਲਾਵ ਆਇਆ, ਉਹ ਬਦਲਾਵ ਕਿਹਨਾਂ ਕਰਕੇ ਆਇਆ, ਇਹ ਚੋਟ ਬਾਰ-ਬਾਰ ਬਾਰ-ਬਾਰ ਤੰਗ ਕਰਦੀ ਰਹੀ। ਔਰ ਮੇਰੇ ਫਾਦਰ ਸਾਹਿਬ ਹਮੇਸ਼ਾ ਹੀ, ਮੈਂ ਜਦੋਂ ਛੋਟਾ ਹੁੰਦਾ ਸੀ, ਉਹ ਉਸ ਸਮੇਂ ਤੋਂ ਲੈ ਕੇ ਅੱਜ ਤੱਕ ਸਤਿਗੁਰੂ ਰਵਿਦਾਸ ਮਹਾਰਾਜ ਦੀਆਂ ਕਿਤਾਬਾਂ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦੀਆਂ ਕਿਤਾਬਾਂ ਪੜ੍ਹਨ ਦਾ ਸ਼ੌਂਕ ਰੱਖਦੇ ਸੀ। ਤਾਂ ਉੱਥੋਂ ਹੀ ਸ਼ੌਂਕ ਪੈਦਾ ਹੁੰਦਾ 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 ਇਹ ਅੱਜ ਇੱਕ ਵੱਖਰੀ ਪਹਿਚਾਣ ਬਣ ਕੇ ਮੇਰੀ ਜ਼ਿੰਦਗੀ ਦਾ ਹਿੱਸਾ ਬਣ ਗਿਆ। ਔਰ ਮੇਰੀ ਕੋਸ਼ਿਸ਼ ਰਹੀ ਕਿ ਪਹਿਚਾਣ ਬੇਸ਼ੱਕ ਘੱਟ ਹੋਵੇ, ਪਰ ਜਦੋਂ ਕਿਤੇ ਗੁਰੂ ਰਵਿਦਾਸ ਮਹਾਰਾਜ ਦੀ ਔਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦੀ ਔਰ ਮਾਨਯਵਰ ਸਾਹਿਬ ਕਾਂਸ਼ੀ ਰਾਮ ਦੀ ਗੱਲ ਹੋਵੇ, ਉੱਥੇ ਕਿਤੇ ਨਾ ਕਿਤੇ ਮੇਰਾ ਜ਼ਿਕਰ ਜ਼ਰੂਰ ਹੋਣਾ ਚਾਹੀਦਾ, ਤੇ ਮੈਂ ਉਸ ਕੋਸ਼ਿਸ਼ ਦੇ ਲਗਾਤਾਰ ਜਾਰੀ ਹੈ।
ਬਹੁਤ ਵਧੀਆ। ਤੇ ਜਦੋਂ ਤੁਸੀਂ ਇਹ ਚੀਜ਼ ਦੀ ਸ਼ੁਰੂਆਤ ਕੀਤੀ ਤਾਂ ਤੁਹਾਨੂੰ ਪੜ੍ਹਨ ਤੋਂ ਬਾਅਦ ਇਹ ਅਵੇਅਰਨੈਸ ਆਈ ਕਿ ਮੈਨੂੰ ਇਹੀ ਲਾਈਨ ਦੇ ਵਿੱਚ ਜਾਣਾ ਚਾਹੀਦਾ, ਜਾਂ ਵੀ ਤੁਹਾਨੂੰ ਪਿਛੋਕੜ ਵਿੱਚ ਜਿੱਦਾਂ ਕਿ ਤੁਹਾਡੇ ਪੇਰੈਂਟਸ ਨੇ ਪਹਿਲਾਂ ਤੋਂ ਇਹ ਚੀਜ਼ਾਂ ਸਿਖਾਈਆਂ ਹੋਈਆਂ ਸੀਗੀਆਂ, ਇੱਦਾਂ ਦਾ ਵੀ ਕੋਈ ਰੋਲ ਸੀਗਾ?
ਗਾਇਕੀ ਮੇਰਾ ਸ਼ੌਂਕ ਸੀ, ਪਰ ਇਹ ਲਾਈਨ ਦੀ ਜਿਹੜੀ ਸ਼ੁਰੂਆਤ ਹੈ ਉਹ ਬੇਸ਼ੱਕ ਮੈਨੂੰ ਆਪਣੇ ਫਾਦਰ ਸਾਹਿਬ ਤੋਂ ਮਿਲੀ ਹੈ। ਇਹ ਚੂਜ਼ ਕਰਨੀ ਵੀ ਮੈਨੂੰ ਉਹਨਾਂ ਨੇ ਸਿਖਾਈ ਹੈ। ਔਰ ਮੇਰੀ ਕੋਸ਼ਿਸ਼ ਰਹੀ ਹੈ ਕਿ ਮੈਂ ਜਦੋਂ ਕਿਤੇ ਵੀ ਗਾਵਾਂ, ਬਸ ਆਪਣੇ ਮਹਾਂਪੁਰਸ਼ਾਂ ਨੂੰ ਗਾਵਾਂ, ਔਰ ਮੈਂ ਇਸ ਗਾਇਕੀ ਨੂੰ, ਆਪਣੇ ਆਪ ਨੂੰ ਇਸ ਲਾਈਨ ਦੇ ਵਿੱਚ ਹੋਰ ਡੂੰਘਾ ਇਸ ਟੋਏ ਨੂੰ ਪੱਟਦਾ ਗਿਆ, ਪੱਟਦਾ ਗਿਆ, ਔਰ ਅੱਜ ਮਹਾਂਪੁਰਸ਼ਾਂ ਦਾ ਜੀਵਨ ਹੈ ਮੇਰੀ ਪਹਿਚਾਣ ਹੈ, ਮੈਨੂੰ ਇਸ ਗੱਲ ਦਾ ਮਾਣ ਹੈ।
ਮਕਸਦ ਕੀ ਹੈ Vicky Bahadarke ਜੀ?
ਮੈਂ ਯੂਰਪ ਦੀ ਧਰਤੀ ਤੇ ਆਇਆ ਰਿੱਕੀ ਭਾਜੀ, ਮਕਸਦ ਇਹੀ ਹੈ, ਇੱਕ ਮਹੀਨੇ ਤੋਂ ਇੱਥੇ ਲਗਾਤਾਰ ਪ੍ਰੋਗਰਾਮਾਂ ਦੇ ਦੌਰਾਨ ਵੱਖ-ਵੱਖ ਕੰਟਰੀਆਂ ਜਾਣ ਦਾ ਮੌਕਾ ਮਿਲਿਆ। ਜਿਹੜਾ ਇੱਥੇ ਸਿਸਟਮ ਹੈ, ਜਾਤ ਪਾਤ ਤੋਂ ਮੁਕਤ ਲੋਕ, ਧਰਮਾਂ ਤੋਂ ਉੱਪਰ ਉੱਠ ਕੇ ਲੋਕ ਜੀ ਰਹੇ ਹੈ।
ਕੋਈ ਗਰੀਬ ਨਹੀਂ, ਕੋਈ ਅਮੀਰ ਨਹੀਂ, ਕੋਈ VIP culture ਨਹੀਂ। ਮੈਂ ਇਹੀ ਕਨਸੈਪਟ ਦੇ ਲਈ ਚਿੰਤਤ ਹਾਂ ਜਿਸ ਕਨਸੈਪਟ ਨੂੰ ਸਤਿਗੁਰੂ ਰਵਿਦਾਸ ਮਹਾਰਾਜ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਔਰ ਮਾਨਯਵਰ ਸਾਹਿਬ ਕਾਂਸ਼ੀ ਰਾਮ ਚਾਹੁੰਦੇ ਸੀ। ਮੈਂ ਉਹੀ ਕਨਸੈਪਟ ਨੂੰ ਇੱਥੇ ਆ ਕੇ ਬਹੁਤ ਨੇੜੇ ਤੋਂ ਦੇਖ ਰਿਹਾ ਔਰ ਇਹੀ ਜਿਹੜਾ ਇੱਥੇ ਦਾ ਵਾਤਾਵਰਨ ਹੈ, ਇੱਥੇ ਦਾ ਮਾਹੌਲ ਹੈ, ਇੱਥੋਂ ਦੇ ਰੂਲ ਔਰ ਰੈਗੂਲੇਸ਼ਨ ਹੈ, ਇਹੀ ਮੈਂ ਭਾਰਤ ਦੇਸ਼ ਦੀ ਧਰਤੀ ਤੇ, ਮੈਂ ਨਹੀਂ, ਬਹੁਤ ਸਾਰੇ ਲੋਕ ਮਹਾਂਪੁਰਸ਼ਾਂ ਦੇ ਅੰਦੋਲਨ ਤੋਂ ਸਿੱਖ ਕੇ ਜਿਹੜੇ ਸਮਾਜ ਵਿੱਚ ਬਦਲਾਅ ਚਾਹੁੰਦੇ ਆ, ਉਹ ਇਹੀ ਬਦਲਾਅ ਨੂੰ ਅਸੀਂ ਉੱਥੇ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਇਹੀ ਮੇਰਾ ਮਕਸਦ ਹੈ।
ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ ਜੋ ਬਾਬਾ ਸਾਹਿਬ ਜੀ ਨੇ ਸਾਡੇ ਵਾਸਤੇ ਲਿਖਿਆ ਹੋਇਆ ਹੈ, ਉਹ ਚੀਜ਼ਾਂ ਨੂੰ ਯੂਰਪ ਵਾਲੇ ਜ਼ਿਆਦਾ ਵਧੀਆ ਨਿਭਾ ਰਹੇ ਨੇ ਸਾਡੇ ਨਾਲੋਂ।
ਮੇਰਾ ਪਿਛਲੇ ਪ੍ਰੋਗਰਾਮਾਂ ਦੌਰਾਨ ਹਰ ਇੱਕ ਸਟੇਜ ਤੇ ਇਹ ਗੱਲ ਕਹਿਣ ਦਾ ਮਤਲਬ ਇਹੀ ਸੀਗਾ ਕਿ ਮੈਂ ਮਹਿਸੂਸ ਕਰਦਾ ਕਿ ਸਤਿਗੁਰੂ ਰਵਿਦਾਸ ਮਹਾਰਾਜ ਭਾਰਤ ਵਿੱਚ ਨਹੀਂ ਲੱਗਦਾ ਪੈਦਾ ਹੋਏ, ਉਹ ਯੂਰਪ ਦੀ ਧਰਤੀ ਤੇ ਪੈਦਾ ਹੋਏ ਆ। ਜਿਹੜਾ ਬੇਗਮਪੁਰੇ ਦਾ ਫਲਸਫਾ ਗੁਰੂ ਰਵਿਦਾਸ ਨੇ ਸਾਨੂੰ ਉੱਥੇ ਸੰਦੇਸ਼ ਦਿੱਤਾ, ਉਹ ਉੱਥੇ ਤਾਂ ਸ਼ਾਇਦ ਲਾਗੂ ਨਹੀਂ ਹੋ ਪਾਇਆ, ਪਰ ਉਹ ਯੂਰਪ ਵਾਲਿਆਂ ਨੇ ਬਹੁਤ ਮਤਲਬ ਨਜ਼ਦੀਕ ਉਸ ਕਨਸੈਪਟ ਨੂੰ ਪਤਾ ਨਹੀਂ ਪੜ੍ਹਿਆ ਜਾਂ ਨਹੀਂ ਪੜ੍ਹਿਆ, ਪਰ ਉਹ ਲਾਗੂ ਇੱਥੇ ਜ਼ਰੂਰ ਹੋਇਆ। ਇਹੀ ਸੰਦੇਸ਼ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਨੇ ਸੰਵਿਧਾਨ ਦੇ ਅੰਦਰ ਸਾਨੂੰ ਦੇਣ ਦੀ ਕੋਸ਼ਿਸ਼ ਕੀਤੀ ਸੀ, ਪਰ ਅਫਸੋਸ ਹੈ ਕਿ ਉਹ ਅੱਜ ਸੰਵਿਧਾਨ ਉਸ ਪੱਧਰ ਤੇ ਲਾਗੂ ਨਹੀਂ ਕੀਤਾ ਸਰਕਾਰਾਂ ਨੇ, ਜਿਹਦੇ ਕਰਕੇ ਇੱਥੇ ਮੈਂ ਬਹੁਤ ਸਾਰੇ ਪਰਿਵਾਰਾਂ ਨੂੰ ਮਿਲਿਆ ਕਿ ਜਿਹੜੇ 30 30 35 35 ਸਾਲ ਤੋਂ ਯੂਰਪ ਤੋਂ ਆਏ ਹੋਏ ਆ ਤੇ ਯੂਰਪ ਆਉਣ ਦੇ ਦੌਰਾਨ ਉਹ ਬੇਸ਼ੱਕ ਆਪਣੇ ਪਰਿਵਾਰ ਵੀ ਸੱਦ ਲਏ, ਪਰ ਅੱਜ ਵੀ ਉਹਨਾਂ ਨੂੰ ਭਤੀਜੇ ਭਾਣਜੇ ਇੱਥੇ ਸੱਦਣੇ ਪੈਂਦੇ ਆ ਤਾਂ ਕਿ ਉੱਥੇ ਉਹ ਸਿਸਟਮ ਵਧੀਆ ਨਹੀਂ ਬਣ ਸਕਿਆ। ਉਹ ਸਿਸਟਮ ਨਾ ਬਣ ਹੋਣ ਕਰਕੇ ਜਿਹੜਾ ਅੱਜ ਦਾ ਨੌਜਵਾਨ ਪੀੜ੍ਹੀ ਹੈ ਉਹ ਪਰਦੇਸਾਂ ਨੂੰ ਤੁਰੀ ਹੋਈ ਆ। ਤੇ ਮੈਂ ਪਰਦੇਸ ਆਉਣ ਵਾਲੇ ਨੌਜਵਾਨਾਂ ਤੋਂ ਇਸ ਗੱਲ ਤੋਂ ਮੈਨੂੰ ਜ਼ਿਆਦਾ ਦੁੱਖ ਹੈ ਕਿ ਉੱਥੇ ਸਿਸਟਮ ਕਰਪਟ ਹੋਣ ਦੀ ਬਜਾਏ ਨਸ਼ਾ ਜ਼ਿਆਦਾ ਵਧਣ ਹੋਣ ਕਰਕੇ ਨੌਜਵਾਨ ਪੀੜ੍ਹੀ ਜਿਹੜੀ ਪਰਦੇਸ ਨੂੰ ਭੱਜਦੀ ਹੈ। ਇਹ ਇੱਕ ਚਿੰਤਾ ਦਾ ਵਿਸ਼ਾ ਹੈ। ਇਹ ਮੈਂ ਮਤਲਬ ਮੈਨੂੰ ਇਸ ਗੱਲ ਦਾ ਬਹੁਤ ਦੁੱਖ ਹੁੰਦਾ ਹੈ ਕਿ ਨੌਜਵਾਨ ਪੀੜ੍ਹੀ ਬਾਹਰ ਨਹੀਂ ਜਾਣੀ ਚਾਹੀਦੀ, ਪਰ ਘਰਾਂ ਦੀਆਂ ਮਜਬੂਰੀਆਂ ਕਹਿ ਲਓ ਜਾਂ ਦੇਸ਼ ਅੰਦਰ ਸਰਕਾਰਾਂ ਨੇ ਕੁਝ ਬਹੁਤ ਵਧੀਆ ਲੋਕਾਂ ਲਈ ਰੋਲ ਨਹੀਂ ਅਦਾ ਕੀਤਾ, ਜਿਹਦੇ ਕਰਕੇ ਲਗਾਤਾਰ ਨੌਜਵਾਨ ਪੀੜ੍ਹੀ ਨੂੰ ਬਾਹਰ ਆਉਣਾ ਪੈ ਰਿਹਾ।
ਕਾਰਨ ਕੀ ਮੰਨਦੇ ਹੋ Vicky Bahadarke ਜੀ, ਇਹ ਚੀਜ਼ ਦਾ ਕਾਰਨ ਕੀ ਹੈ ਕਿ ਚਲੋ ਇੱਥੇ ਦੇ ਜਦੋਂ ਆਪਾਂ ਸੰਵਿਧਾਨ ਪੜ੍ਹਦੇ ਹਾਂ, ਚਲੋ ਅਸੀਂ ਪੜ੍ਹੇ ਤਾਂ ਨਹੀਂ ਹੈਗੇ, ਪਰ ਮੈਨੂੰ ਨਹੀਂ ਲੱਗਦਾ ਕਿ ਇੱਥੇ ਇੱਦਾਂ ਦੀ ਕੋਈ ਚੀਜ਼ ਸੀਗੀ ਸ਼ੁਰੂ ਤੋਂ ਕਿ ਕਾਸਟਿਜ਼ਮ ਜਾਂ ਕੁਛ ਸੀਗਾ। ਪਰ ਕਾਰਨ ਕੀ ਹੈ? ਹੋ ਸਕਦਾ ਕਿ ਸਾਡੇ ਲਿਖਿਆ ਵੀ ਹੋਇਆ ਤਾਂ ਵੀ ਕੋਈ ਮੰਨ ਨਹੀਂ ਰਿਹਾ ਉਹ ਚੀਜ਼ ਨੂੰ, ਇੱਥੇ ਨਾ ਲਿਖੇ ਹੋਣ ਦੇ ਬਾਵਜੂਦ ਵੀ ਲੋਕੀ ਮੰਨਦੇ ਪਏ ਆ। ਇਹ
ਮੈਨੂੰ ਇਹ ਸੁਣਨ ਚ ਆਇਆ ਇੱਥੇ ਕਿ ਇਟਲੀ ਦੇ ਅੰਦਰ ਜਾਂ ਗ੍ਰੀਸ ਦੇ ਅੰਦਰ ਚਾਹੇ ਕੋਈ ਇੱਥੋਂ ਦਾ ਪਹਿਲਾਂ ਤੋਂ ਹੀ ਇੱਥੇ ਦਾ ਬੋਰਨ ਹੈ, ਇੱਥੋਂ ਦਾ ਵਾਸੀ ਹੈ, ਉਹਨੂੰ ਵੀ ਪੇਪਰ ਵਰਕ ਪੂਰਾ ਕਰਨਾ ਪੈ ਰਿਹਾ, ਮਤਲਬ ਉਹਦੇ ਲਈ ਵੀ ਰੂਲ ਸੇਮ ਹੈ। ਜਿਹੜੇ ਇੰਡੀਆ ਤੋਂ ਲੋਕ ਆਏ ਉਹਨਾਂ ਨੂੰ ਤਾਂ ਗ੍ਰੀਸ ਦਾ ਪਾਸਪੋਰਟ ਬਣਾਉਣਾ ਪਵੇ, ਜਿਹੜੇ ਇੰਡੀਆ ਤੋਂ ਲੋਕ ਆਏ ਆ ਉਹ ਤਾਂ ਇਟਲੀ ਦੇ ਸਿਟੀਜ਼ਨ ਹੋਣ ਲਈ ਕਾਗਜ਼ੀ ਕਾਰਵਾਈ ਕਰਨ, ਪਰ ਇੱਥੇ ਦੇ ਜਿਹੜੇ ਪਹਿਲਾਂ ਤੋਂ ਜੰਮਪਲ ਆ, ਜਿਨ੍ਹਾਂ ਦਾ ਇਹ ਦੇਸ਼ ਆ, ਉਹ ਵੀ ਲੋਕ ਜੇ ਪੂਰੀ ਕਾਗਜ਼ੀ ਕਾਰਵਾਈ ਕਰਦੇ ਆ, ਇਹਦਾ ਮਤਲਬ ਇਹਨਾਂ ਨੇ ਸਿਸਟਮ ਹੈ ਜਿਹੜਾ ਰੂਲ ਹੈ ਉਹ ਆਪਣੇ ਲਈ ਨਹੀਂ ਸਾਰਿਆਂ ਲਈ, ਆਪਣਿਆਂ ਬੇਗਾਨਿਆਂ ਲਈ ਸਾਰਾ ਇੱਕੋ ਜਿਹਾ ਰੱਖਿਆ ਹੋਇਆ, ਪੇਪਰ ਵਰਕ ਸਾਰਿਆਂ ਨੂੰ ਕਰਨਾ ਪੈ ਰਿਹਾ। ਔਰ ਚਿੰਤਾ ਦਾ ਵਿਸ਼ਾ ਇਹੀ ਉੱਥੇ ਹੈ, ਹੋ ਸਕਦਾ ਹੈ, ਇਹ ਨਹੀਂ ਕਿ ਕੋਈ ਮਤਲਬ ਹੋ ਨਹੀਂ ਸਕਦਾ, ਹੋ ਸਕਦਾ ਹੈ, ਪਰ ਹੋਣਾ ਉਦੋਂ ਆ ਜਦੋਂ ਅਸੀਂ ਸੱਤਾ ਤੇ ਆਉਣ ਤੋਂ ਪਹਿਲਾਂ ਜਿਸ ਵਾਅਦਿਆਂ ਦੇ ਕਰਕੇ ਅਸੀਂ ਸੱਤਾ ਪ੍ਰਾਪਤ ਕੀਤੀ ਹੁੰਦੀ, ਜੇ ਅਸੀਂ ਉਹਨਾਂ ਵਾਅਦਿਆਂ ਨੂੰ ਪੂਰਾ ਕਰਨ ਦੇ ਲਈ ਕਾਮਯਾਬ ਹੋਈਏ ਔਰ ਅਸੀਂ ਇਹ ਭਾਵਨਾ ਨਾਲ ਆਈਏ ਕਿ ਸਾਡੀ ਅਗਵਾਈ 'ਚ ਅਸੀਂ ਦੇਸ਼ ਨੂੰ ਅੱਗੇ ਲੈ ਕੇ ਜਾਣਾ, ਨੌਜਵਾਨ ਪੀੜ੍ਹੀ ਦਾ ਬਾਹਰ ਜਾਣਾ ਬੰਦ ਹੋਣ ਦੀ ਬਜਾਏ ਅਸੀਂ ਪ੍ਰਬੰਧ ਇਹੋ ਜਿਹਾ ਬਣਾ ਦਈਏ ਕਿ ਸਾਡਾ ਕੋਈ ਵੀ ਨੌਜਵਾਨ ਭੈਣ ਭਰਾ ਬਾਹਰ ਜਾਣ ਲਈ ਕੋਸ਼ਿਸ਼ ਹੀ ਨਾ ਕਰੇ।
ਕਿਤੇ ਨਾ ਕਿਤੇ ਪੋਲਿਟਿਕਸ ਨੂੰ ਵੀ ਤੁਸੀਂ ਮੰਨਦੇ ਇਹਦੇ ਵਿੱਚ?
ਵੱਡੇ ਪੱਧਰ ਤੇ, ਵੱਡੇ ਪੱਧਰ ਤੇ।
ਵੱਡੇ ਪੱਧਰ।
ਮਤਲਬ ਪੋਲਿਟਿਕਸ ਜੇ ਦੂਸਰੇ ਪਾਸੇ ਦੇਖੀਏ ਕਿ ਤੁਸੀਂ ਸਾਰੇ ਦੇਖ ਰਹੇ ਆ ਕਿ ਪਿਛਲੇ ਦਿਨਾਂ 'ਚ ਕੈਨੇਡਾ ਦਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਜਿੱਦਾਂ ਹੀ ਪ੍ਰਧਾਨ ਮੰਤਰੀ ਅਹੁਦੇ ਤੋਂ ਰਿਟਾਇਰ ਹੁੰਦਾ, ਉਹ ਆਪਣਾ ਸਮਾਨ ਇੱਕ ਮਾਲ ਦੇ ਅੰਦਰ, ਇੱਕ ਮਾਰਕੀਟ 'ਚ ਘਰ ਦਾ ਸਮਾਨ ਲੈਣ ਜਾਂਦਾ। ਤਾਂ ਜਦੋਂ ਮੈਂ ਦੂਸਰੇ ਪਾਸੇ ਆਪਣੇ ਦੇਸ਼ ਦਾ ਦੇਖਦਾ ਹਾਂ, ਮੈਨੂੰ ਨਹੀਂ ਲੱਗਦਾ ਕਿ ਸਾਬਕਾ MLA ਵੀ ਕਿਤੇ ਗਨਮੈਨ ਤੋਂ ਬਗੈਰ ਤੁਰਦੇ ਹੋਣ ਜਾਂ ਕੋਈ ਚੰਗੇ ਚੰਗੇ ਜਿਹੜੇ ਪੁਰਾਣੇ ਵੀ ਉੱਚੇ ਉੱਚੇ ਅਹੁਦਿਆਂ ਤੋਂ ਲੀਡਰ ਰਿਟਾਇਰ ਹੋਏ ਆ, ਉਹ ਵੀ VIP culture ਛੱਡਣ ਨੂੰ ਤਿਆਰ ਨਹੀਂ, ਤਾਂ ਪ੍ਰਧਾਨ ਮੰਤਰੀ ਤਾਂ ਫਿਰ ਬਹੁਤ ਦੂਰ ਦੀ ਗੱਲ ਹੈ। ਕਿਤੇ ਨਾ ਕਿਤੇ VIP culture ਨੇ ਜਾਂ ਜ਼ਿਆਦਾ ਸਿਕਿਉਰਿਟੀ ਨੇ ਹੀ ਸਾਡੇ ਦੇਸ਼ ਤੇ ਜਿਹੜੀ ਗਰੀਬੀ ਦਾ ਵੱਡਾ ਕਾਰਨ ਮੈਂ ਸਮਝਦਾ।
Vicky Bahadarke ਜੀ, ਯੂਰਪ ਆਇਆ ਨੂੰ ਤੁਹਾਨੂੰ ਹੁਣ ਕਿੰਨਾ ਟਾਈਮ ਹੋ ਗਿਆ, ਕਿੱਥੇ ਕਿੱਥੇ ਪ੍ਰੋਗਰਾਮ ਹੋ ਗਏ ਤੇ ਇਸ ਤੋਂ ਪਿਛਲਾ ਟੂਰ ਤੁਹਾਡਾ ਕਿੱਥੇ ਦਾ ਸੀਗਾ?
ਵਿੱਕੀ ਜੀ, ਮੈਨੂੰ ਇੱਥੇ ਆਏ ਨੂੰ ਇੱਕ ਮੰਥ ਦੇ ਕਰੀਬ ਸਮਾਂ ਹੋ ਗਿਆ ਔਰ ਇੱਕ ਮੰਥ ਮੈਂ ਹਾਲੇ ਇੱਥੇ ਹੋਰ ਰੁਕਣਾ ਆ। ਮੈਂ ਗ੍ਰੀਸ ਦੇ ਅੰਦਰ ਦੋ ਪ੍ਰੋਗਰਾਮ ਕੀਤੇ, ਇਟਲੀ ਦੇ ਅੰਦਰ ਹੁਣ ਤੱਕ ਮੈਂ ਚਾਰ ਪੰਜ ਪ੍ਰੋਗਰਾਮ ਕਰ ਚੁੱਕਿਆ ਹਾਂ ਔਰ ਮੈਨੂੰ ਸਪੇਨ ਜਾਣ ਦਾ ਮੌਕਾ ਮਿਲਿਆ, ਜਰਮਨੀ ਜਾਣ ਦਾ ਮੌਕਾ ਮਿਲਿਆ ਔਰ ਇਸ ਤੋਂ ਪਹਿਲਾਂ ਮੈਂ ਪਿਛਲੇ ਸਾਲ ਆਸਟ੍ਰੇਲੀਆ ਦੀ ਧਰਤੀ ਤੇ ਗਿਆ। ਆਸਟ੍ਰੇਲੀਆ ਦੇ ਅੰਦਰ ਮੈਂ 16 ਕੁ ਦਿਨ ਰੁਕਿਆ, ਜਿੱਥੇ ਮੈਂ ਸਿਡਨੀ, ਮੈਲਬਨ, ਬ੍ਰਿਸਬੇਨ ਦੇ ਵਿੱਚ ਰੁਕਿਆ ਔਰ ਉੱਥੇ ਦਾ ਇੱਕ ਯਾਦਗਾਰ ਪਲ ਜੋ ਮੈਨੂੰ ਬਹੁਤ ਚੰਗਾ ਲੱਗਾ ਕਿ ਜਦੋਂ ਮੈਂ ਮੈਲਬੌਰਨ ਦੀ ਧਰਤੀ ਤੇ ਪ੍ਰੋਗਰਾਮ ਕੀਤਾ ਤਾਂ ਮੈਲਬਨ ਦੀ ਸਤਿਗੁਰੂ ਰਵਿਦਾਸ ਗੁਰੂ ਘਰ ਦੀ ਕਮੇਟੀ ਨੇ ਮੈਲਬਨ ਤੋਂ ਮੈਂਬਰ ਆਫ ਪਾਰਲੀਮੈਂਟ ਉੱਥੇ ਬੁਲਾਈ। ਮੈਂ ਉਹਦਾ ਪਹਿਰਾਵਾ ਦੇਖ ਕੇ, ਉਹਦਾ ਸਹਿਚਾਰ ਦੇਖ ਕੇ ਬੜਾ ਮੈਂ ਪ੍ਰਭਾਵਿਤ ਹੋਇਆ ਕਿ ਉਹ ਜਦੋਂ ਮੈਂਬਰ ਆਫ ਪਾਰਲੀਮੈਂਟ ਪ੍ਰੋਗਰਾਮ ਵਿੱਚ ਐਂਟਰ ਕੀਤੀ, ਉਹਦੇ ਨਾਲ ਕੋਈ ਗਨਮੈਨ ਨਹੀਂ ਸੀ, ਉਹਦੀ ਗੱਡੀ ਨੂੰ ਕੋਈ ਲਾਲ ਬੱਤੀ ਨਹੀਂ ਸੀ, ਉਹਨੇ ਆਪਣਾ ਪਰਸ ਆਪ ਚੱਕਿਆ ਹੋਇਆ, ਉਹ ਆਪ ਡਰਾਈਵਿੰਗ ਕਰਕੇ ਆਈ। ਤਾਂ ਮੈਂ ਉਸ ਪਾਸੇ ਸੋਚਿਆ ਕਿ ਇੱਕ ਪਾਸੇ ਮੈਲਬੌਰਨ ਦੀ MP, ਉਹਦੇ ਨਾਲ ਛੋਟੀ ਜਿਹੀ ਉਹਦੀ ਬੇਟੀ, ਆਪ ਉਹਨੇ ਪਰਸ ਚੱਕਿਆ, ਆਪ ਉਹ ਗੱਡੀ ਚਲਾ ਕੇ ਆਈ। ਤੇ ਦੂਜਾ ਪਾਸੇ ਜਦੋਂ ਮੈਂ ਆਪਣੇ ਵਾਲੇ ਪਾਸੇ ਝਾਤੀ ਮਾਰਦਾ ਹਾਂ ਕਿ ਸਾਡਾ MP ਜਦੋਂ ਉੱਥੇ ਕੋਈ ਆਉਂਦਾ ਹੈ, ਚਾਹੇ ਜ਼ਿਲ੍ਹਾ ਲੁਧਿਆਣਾ, ਚਾਹੇ ਜਲੰਧਰ ਦਾ, ਚਾਹੇ ਕਿਤੇ ਦਾ ਵੀ, ਜਦੋਂ ਉੱਥੇ ਦੇ MP ਵੱਲ ਝਾਤੀ ਮਾਰਦੇ ਹਾਂ ਤਾਂ ਉਹਦੇ ਅੱਗੇ ਪਿੱਛੇ ਜਦੋਂ ਗੱਡੀਆਂ ਗਨਮੈਨ ਦੇਖਦੇ ਆ ਤਾਂ ਕਿਤੇ ਨਾ ਕਿਤੇ ਇਹ ਸੋਚਣ ਲਈ ਮਜਬੂਰ ਹੁੰਦੇ ਆ ਕਿ ਦੇਸ਼ ਪਿੱਛੇ ਕਿਉਂ ਆ, ਸਾਡੇ ਮਹਾਂਪੁਰਖਾਂ ਦਾ ਪੂਰਨ ਤੌਰ ਤੇ ਸੁਪਨਾ ਪੂਰਾ ਕਿਉਂ ਨਹੀਂ ਹੋ ਪਾਇਆ। ਉਹ ਫਿਰ ਕਈ ਕਾਰਨ ਸਾਹਮਣੇ ਆ ਜਾਂਦੇ ਆ।
ਜਿੱਦਾਂ ਤੁਸੀਂ ਦੱਸਿਆ ਕਿ ਸਿਕਿਉਰਿਟੀ ਵਗੈਰਾ ਆਮ ਬੰਦੇ ਦੀ ਪਹੁੰਚ ਤੋਂ ਵੀ ਦੂਰ ਹੋ ਜਾਂਦੇ ਫਿਰ।
ਬਿਲਕੁਲ ਜੀ,
ਜਿਹੜੇ ਲੀਡਰ ਹੁੰਦੇ ਆ ਜਾਂ ਪੋਲਿਟਿਕਸ ਬੰਦੇ, ਆਮ ਬੰਦੇ ਦੀ ਪਹੁੰਚ ਤੋਂ ਬਹੁਤ ਦੂਰ ਹੋ ਜਾਂਦੇ।
ਬਿਲਕੁਲ ਬਿਲਕੁਲ ਜੀ, ਬਿਲਕੁਲ
ਜੇ ਅਸੀਂ ਆਪਣਾ ਕੁਝ ਪੱਖ ਲੈ ਕੇ ਜਾਣਾ ਹੋਵੇ, ਉਹਨਾਂ ਕੋਲ ਜਾਣਾ ਈਜ਼ੀ ਨਹੀਂ ਹੁੰਦਾ ਹੈਗਾ। ਜਿੱਦਾਂ ਤੁਸੀਂ ਦੱਸਿਆ ਆਸਟ੍ਰੇਲੀਆ ਦੇ ਵਿੱਚ ਉਹ ਆਪ ਗੱਡੀ ਡਰਾਈਵ ਕਰਕੇ ਲੈ ਗਏ, ਜੇ ਕਿਸੇ ਨਾਰਮਲ ਬੰਦੇ ਨੂੰ ਕੋਈ ਪ੍ਰੋਬਲਮ ਹੋਵੇ, ਉਹ ਗੱਲ ਕਰ ਨਹੀਂ ਸਕਦੇ ਉਹਨਾਂ ਨਾਲ।
ਬਿਲਕੁਲ। ਇੱਥੇ ਵੀ ਔਰ ਉੱਥੇ ਵੀ ਜਦੋਂ ਵੈਸੇ ਇਹ ਮੇਰੀ ਗਾਇਕੀ ਲਾਈਨ ਤੋਂ ਹਟ ਕੇ ਜੇ ਗੱਲਾਂ ਆ, ਮੈਂ ਇੱਥੇ ਵੀ ਆਮ ਸੜਕਾਂ ਤੇ ਮਤਲਬ ਕੁੱਤੇ, ਗਾਵਾਂ ਨਹੀਂ ਰੋਡ ਤੇ ਫਿਰਦੇ ਦੇਖੇ ਤੇ ਨਾ ਮੈਂ ਆਸਟ੍ਰੇਲੀਆ ਦੇਖੇ ਸੀ। ਉੱਧਰ ਵੀ ਇਸੇ ਤਰ੍ਹਾਂ ਹੀ ਆ ਵੀ ਜੇ ਅਸੀਂ ਟੂ ਟੈਕਸ ਦੇ ਰੋਡਾਂ ਤੇ ਟੈਕਸ ਲੈਂਦੇ ਆ, ਜਿਸ ਟੈਕਸ ਦੇ ਅੰਦਰ ਗਊ ਟੈਕਸ ਨਾਲ ਲੱਗ ਕੇ ਹੁੰਦਾ ਹੈ, ਜਾਨਵਰਾਂ ਦਾ ਰੁਕ ਜਾਣਾ, ਉਹਨਾਂ ਨੂੰ ਸਾਂਭ ਸੰਭਾਲ ਤੇ ਰੱਖਣਾ, ਉਹ ਕਿਤੇ ਨਾ ਕਿਤੇ ਜਿੱਥੇ ਸਰਕਾਰਾਂ ਦੀ ਜ਼ਿੰਮੇਵਾਰੀ ਸੀ, ਉੱਥੇ ਆਮ ਲੋਕਾਂ ਦੀ ਜ਼ਿੰਮੇਵਾਰੀ ਸੀ। ਮੈਂ ਉਸ ਸਿਸਟਮ ਨੂੰ ਬਦਲਣ ਦੇ ਲਈ ਅਸੀਂ ਤੁਰੇ ਹੋਏ ਹਾਂ ਔਰ ਆਪਣੇ ਗੀਤਾਂ ਰਾਹੀਂ ਲੋਕਾਂ ਨੂੰ ਹਮੇਸ਼ਾ ਸੰਦੇਸ਼ ਦਿੰਦੇ ਹਾਂ ਕਿ ਸਮਾਜ ਅੰਦਰ ਇੱਦਾਂ ਹੋਣਾ ਚਾਹੀਦਾ, ਦੇਸ਼ ਅੰਦਰ ਇੱਦਾਂ ਹੋਣਾ ਚਾਹੀਦਾ। ਪਾਰਟੀ ਕੋਈ ਵੀ ਹੋਵੇ, ਉਹ ਪ੍ਰੋਬਲਮ ਨਹੀਂ। ਬੇਸ਼ੱਕ ਮੈਂ ਬਹੁਜਨ ਸਮਾਜ ਪਾਰਟੀ 'ਚ ਕੰਮ ਕਰਦਾ ਹਾਂ, ਪਰ ਸਾਡਾ ਜਿਹੜਾ ਗਿਲਾ ਹੈ, ਉਹ ਦੂਜੀਆਂ ਪਾਰਟੀਆਂ ਨੇ ਇਹੀ ਰਿਹਾ ਹੈ ਕਿ ਤੁਸੀਂ ਜਿਹੜੀਆਂ ਪਾਰਸ਼ੈਲਿਟੀਆਂ ਕਰਦੇ ਹੋ, ਉਹ ਪਾਰਸ਼ੈਲਿਟੀਆਂ ਹੋਣੀਆਂ ਬੰਦ ਹੋਣ ਚਾਹੀਦੀਆਂ, ਕਿਉਂਕਿ ਨਾ ਤਾਂ ਗੁਰੂ ਰਵਿਦਾਸ ਦਾ ਇਹ ਕਨਸੈਪਟ ਸੀ, ਨਾ ਬਾਬੇ ਨਾਨਕ ਦਾ ਇਹ ਕਨਸੈਪਟ ਸੀ, ਨਾ ਮਹਾਤਮਾ ਜੋਤੀਰਾਓ ਫੂਲੇ, ਛਤਰਪਤੀ ਸ਼ਾਹੂ ਮਹਾਰਾਜ, ਬਾਬਾ ਸਾਹਿਬ ਅੰਬੇਡਕਰ, ਮਾਨਯਵਰ ਸਾਹਿਬ ਕਾਂਸ਼ੀ ਰਾਮ ਦਾ ਇਹ ਕਨਸੈਪਟ ਸੀ।
ਸੋ ਗਾਇਕੀ ਤੋਂ ਬਾਅਦ ਪੋਲਿਟਿਕਸ ਆਉਣ ਦਾ ਵੀ ਕੋਈ ਇਰਾਦਾ ਹੈਗਾ?
ਨਹੀਂ, ਪੋਲਿਟਿਕਸ ਆਉਣ ਦਾ ਇਰਾਦਾ ਨਹੀਂ, ਪਰ ਜਿਹੜੀ ਗੱਲ ਗੁਰੂ ਰਵਿਦਾਸ ਜੀ ਨੇ ਆਪਣੀ ਗੁਰਬਾਣੀ ਅੰਦਰ ਕਹੀ, ਜਿਹੜੀ ਗੱਲ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਨੇ ਕੀਤੀ, ਜਿਹੜੀ ਮਾਨਯਵਰ ਸਾਹਿਬ ਕਾਂਸ਼ੀ ਰਾਮ ਨੇ ਕੀਤੀ ਰਾਜ ਭਾਗ ਦੀ ਗੱਲ, ਉਸ ਰਾਜ ਭਾਗ ਨੂੰ ਆਪਣੇ ਲੋਕਾਂ ਨੂੰ ਰਾਜ ਭਾਗ ਦੇ ਮਤਲਬ ਭਾਗੀਦਾਰ ਬਣਾਉਣ ਦੇ ਲਈ ਹਮੇਸ਼ਾ ਅਸੀਂ ਆਪਣੀ ਪਾਰਟੀ ਬਹੁਜਨ ਸਮਾਜ ਪਾਰਟੀ ਕੰਮ ਕੀਤਾ ਔਰ ਆਖਰੀ ਸਾਹ ਤੱਕ ਕੰਮ ਕਰਦੇ ਰਵਾਂਗੇ। ਔਰ ਮੇਰਾ ਰਾਜਨੀਤੀ ਵਿੱਚ ਆਪਣਾ ਆਉਣ ਦਾ ਕੋਈ ਪਲਾਨ ਨਹੀਂ।
ਸੋ Vicky Bahadarke ਜੀ, ਅੱਗੇ ਅਗਲੇ ਆਉਣ ਵਾਲੇ ਟਰੈਕਸ ਜਾਂ ਐਲਬਮਸ ਬਾਰੇ ਕੋਈ ਚਾਨਣਾ ਪਾਓ।
ਮੇਰਾ ਇੱਕ ਮਹੀਨਾ ਇੱਥੇ ਯੂਰਪ ਅੰਦਰ ਹੋਰ ਸਮਾਂ ਹੋਣ ਕਰਨ ਤੋਂ ਬਾਅਦ ਮੇਰਾ ਇੰਡੀਆ ਜਾ ਕੇ ਉਹੀ ਪਲਾਨ ਆ ਜੋ ਪਿਛਲੇ 15 ਸਾਲ, 16 ਸਾਲ ਤੋਂ ਲੱਗਿਆ ਹੋਇਆ ਹੈ ਕਿ ਜਿੰਨੇ ਵੀ ਗੀਤ ਆਪਣੇ ਕਰਨੇ ਆ, ਉਹ ਆਪਣੇ ਮਹਾਂਪੁਰਸ਼ਾਂ ਦੇ ਜੀਵਨ ਨਾਲ ਸੰਬੰਧਿਤ ਕਰਨੇ ਆ, ਪਲੱਸ ਜੋ ਉਹਨਾਂ ਦਾ ਸੰਦੇਸ਼ ਸੀ, ਉਸੇ ਸੰਦੇਸ਼ ਨੂੰ ਲੈ ਕੇ ਮੈਂ ਆਪਣੇ ਆਉਣ ਵਾਲੇ ਗੀਤਾਂ 'ਚ ਸਮਾਜ ਨੂੰ ਸੰਦੇਸ਼ ਦੇਵਾਂਗੇ ਜੋ ਸਾਡੇ ਮਹਾਂਪੁਰਸ਼ਾਂ ਨੇ ਦਿੱਤੇ। ਔਰ ਪਰਦੇਸ ਤੋਂ ਇੱਕ ਗੱਲ ਸਿੱਖ ਕੇ ਜਾਣ ਦਾ ਮੇਰਾ ਜਿਹੜਾ ਮਕਸਦ ਹੈ, ਔਰ ਮੈਂ ਇੱਕ ਦੋ ਗੀਤ ਪਰਦੇਸੀ ਭਰਾਵਾਂ ਲਈ, ਇਹਨਾਂ ਪਰਿਵਾਰਾਂ ਲਈ ਜ਼ਰੂਰ ਕਰੂੰਗਾ, ਕਿਉਂਕਿ ਮੈਂ ਇਸ ਯੂਰਪ ਦੀ ਧਰਤੀ ਤੋਂ ਜਿੱਥੇ ਇਸ ਸਿਸਟਮ ਤੋਂ ਪ੍ਰਭਾਵਿਤ ਹਾਂ, ਇਹਨਾਂ ਦਾ ਕਲਚਰ ਆਪਣਾ ਆ, ਇਹਨੂੰ ਵੀ ਸਲੂਟ ਹੈ, ਪਰ ਇਸ ਕਲਚਰ ਦੇ ਨਾਲ ਨਾਲ ਆਪਣੇ ਜਿਹੜਾ ਆਪਣਾ ਇੰਡੀਆ ਦਾ ਕਲਚਰ ਹੈ, ਸਾਡੇ ਪੰਜਾਬ ਦਾ ਵਿਰਸਾ ਹੈ, ਵਿਰਾਸਤ ਹੈ ਸਾਡੀ, ਉਹਨੂੰ ਵੀ ਅੱਖੋਂ ਪਰੋਖੇ ਨਹੀਂ ਕੀਤਾ ਜਾ ਸਕਦਾ। ਉਹਦਾ ਸਾਡਾ ਆਪਣਾ ਵਿਰਸਾ ਹੈ, ਉਹ ਸਾਡਾ ਵਿਰਸਾ ਵੀ ਅਮੀਰ ਹੈ। ਔਰ ਇਹੀ ਸੰਦੇਸ਼ ਹੈ ਵੀ ਮਕਸਦ ਵੀ ਇਹੀ ਹੈ ਵੀ ਆਪਣੇ ਮਹਾਂਪੁਰਸ਼ਾਂ ਤੋਂ ਜੀਵਨ ਤੋਂ ਜੋ ਸਿੱਖਿਆ ਵੀ ਜ਼ਿੰਦਗੀ 'ਚ ਕੁਛ ਕਰਕੇ ਜਾਣਾ। ਉਮਰ ਵੱਡੀ ਹੋਣਾ ਮਕਸਦ ਨਾ ਹੋਵੇ, ਉਮਰ ਘੱਟ ਹੋਵੇ, ਘੱਟ ਜੀ ਹੋ ਜਾਵੇ, ਪਰ ਉਹਦੇ ਵਿੱਚ ਕੁਝ ਸਮਾਜ, ਦੇਸ਼, ਕੌਮ ਲਈ ਕੀਤਾ ਜਾਵੇ, ਇਹ ਵੱਡੀ ਗੱਲ ਹੋਣੀ ਚਾਹੀਦੀ ਹੈ।
ਬਹੁਤ ਸੋਹਣਾ ਸੰਦੇਸ਼ ਆ ਤੁਹਾਡਾ। ਨਵੀਂ ਪੀੜ੍ਹੀ ਵਾਸਤੇ ਭਾਜੀ ਕੋਈ ਸੰਦੇਸ਼ ਹੋਵੇ?
ਨਵੀਂ ਪੀੜ੍ਹੀ ਨੂੰ ਉਹੀ ਬੇਨਤੀ ਹੈ ਕਿ ਜੋ ਸਾਡੇ ਮਹਾਂਪੁਰਸ਼ਾਂ ਨੇ ਉੱਥੇ ਰਹਿ ਕੇ ਜਿਹੜਾ ਸੰਘਰਸ਼ ਕੀਤਾ, ਜਿਹੜੇ ਸਾਨੂੰ ਉਹਨਾਂ ਨੇ ਸੰਦੇਸ਼ ਦਿੱਤੇ, ਉਹਨਾਂ ਸੰਦੇਸ਼ਾਂ ਨੂੰ ਅਗਰ ਅਸੀਂ ਪੜ੍ਹ ਲਈਏ, ਪੜ੍ਹਨ ਤੋਂ ਬਾਅਦ ਆਪਣੇ ਜੀਵਨ ਤੇ ਲਾਗੂ ਕਰ ਲਈਏ, ਮੈਨੂੰ ਲੱਗਦਾ ਕਿ ਸਾਨੂੰ ਸਮਝ ਆ ਜਾਊਗੀ ਕਿ ਅਸੀਂ ਖੜੇ ਕਿੱਥੇ, ਅਸੀਂ ਕਰਨਾ ਕੀ ਸੀ, ਅਸੀਂ ਕਰ ਕੀ ਰਹੇ ਹਾਂ ਤੇ ਅਸੀਂ ਗਾਂਹ ਕਰਨਾ ਕੀ ਆ। ਪਰ ਮੇਰਾ ਤੁਹਾਨੂੰ ਇਹੀ ਬੇਨਤੀ ਸਾਰਿਆਂ ਨੂੰ ਕਿ ਗੁਰੂ ਰਵਿਦਾਸ ਮਹਾਰਾਜ ਨੇ ਜਿਹੜਾ ਰਸਤਾ ਅਪਣਾਇਆ ਸੀ ਸੱਚ ਦਾ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਨੇ ਜਿਹੜਾ ਸੰਦੇਸ਼ ਸਾਨੂੰ ਦਿੱਤਾ ਸੀ, ਮਾਨਯਵਰ ਸਾਹਿਬ ਕਾਂਸ਼ੀ ਰਾਮ ਨੇ ਜਿਹੜਾ ਸਾਨੂੰ ਸੰਦੇਸ਼ ਦਿੱਤਾ ਸੀ, ਇਹਨਾਂ ਮਹਾਨ ਰਹਿਬਰਾਂ ਦੇ ਸੰਦੇਸ਼ ਨੂੰ ਜਨ ਜਨ ਪਹੁੰਚਾਉਣ ਲਈ ਇਹਨਾਂ ਮਹਾਂਪੁਰਸ਼ਾਂ ਦੀ ਕੀਤੀ ਹੋਈ ਘਾਲਣਾ ਨੂੰ ਅਮਲੀ ਰੂਪ ਦੇ ਕੇ ਆਪਣਾ ਜੀਵਨ ਸਾਫ਼ ਸੁਥਰਾ ਕਰਨ ਦੀ ਲੋੜ ਹੈ। ਔਰ ਵੱਧ ਤੋਂ ਵੱਧ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਜਿੱਥੇ ਅਸੀਂ ਸਕੂਲੀ, ਕਾਲਜੀ, ਯੂਨੀਵਰਸਿਟੀ ਪੜ੍ਹਾਈ ਪੜ੍ਹਾਉਂਦੇ ਹਾਂ, ਉੱਥੇ ਆਪਣੇ ਮਹਾਂਪੁਰਸ਼ਾਂ ਦੇ ਜੀਵਨ ਦੀ ਪੜ੍ਹਾਈ ਸਾਨੂੰ ਪੜ੍ਹਾਉਣੀ ਬਹੁਤ ਜ਼ਰੂਰੀ ਹੈ। ਜਿਹੜੇ ਲੋਕ ਆਪਣੇ ਮਹਾਂਪੁਰਸ਼ਾਂ ਦੇ ਇਤਿਹਾਸ ਜਾਣਦੇ ਹੁੰਦੇ ਆ, ਉਹੀ ਲੋਕ ਜੀਵਨ ਦੇ ਅੰਦਰ ਬਹੁਤ ਤਰੱਕੀ ਕਰਦੇ ਆ, ਉਹੀ ਲੋਕ ਇਤਿਹਾਸ ਸਿਰਜਦੇ ਆ।
ਬਹੁਤ ਸੋਹਣੀ ਗੱਲਬਾਤ Vicky Bahadarke ਜੀ ਨਾਲ, ਬਹੁਤ ਸੋਹਣਾ ਸੰਦੇਸ਼ ਨਵੀਂ ਪੀੜ੍ਹੀ ਨੂੰ। ਤੇ ਇਦਾਂ ਹੀ ਤੁਹਾਨੂੰ ਅਸੀਂ ਆਪਣੇ ਚੈਨਲ ਦੇ ਰਾਹੀਂ ਨਵੇਂ-ਨਵੇਂ ਫਨਕਾਰਾਂ ਦੇ ਨਾਲ ਮਿਲਾਉਂਦੇ ਰਵਾਂਗੇ, ਗੱਲਬਾਤ ਕਰਵਾਉਂਦੇ ਰਵਾਂਗੇ। ਸੋ ਬਣੇ ਰਹੋ ਜੀ ਸਾਡੇ ਚੈਨਲ Apna pind Greece ਦੇ ਨਾਲ। ਜੈ ਗੁਰਦੇਵ, ਜੈ ਭੀਮ।
ਧੰਨ ਗੁਰਦੇਵ, ਜੈ ਭਾਰਤ।